ਨਹੀਂ ਚਲੇਗੀ ਬਾਹਰ।
ਸਤਿ ਸ੍ਰੀ ਅਕਾਲ ਜੀ।
ਅਸੀਂ ਹੁਣ ਤਿਆਰ ਸ਼ਿਆਰ ਹੋ ਕੇ ਖੜੇ ਆ ਤੇ ਅਸੀਂ ਜਾਣਾ ਹੁਣ ਕੰਮਕਾਰ।
ਨੰਨੂ ਨੰਨੂ ਨੂੰ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਨੰਨੂ
ਤੇ ਉਹਨਾਂ ਤੁਹਾਨੂੰ ਪਤਾ ਹੀ ਹੈਗਾ, ਮੈਂ ਤੁਹਾਨੂੰ ਦੱਸਿਆ ਸੀ ਦੂਸਰੇ ਬਲੌਗ 'ਚ ਬਈ ਇਹਨਾਂ ਨੂੰ ਨੀਆਂ ਚ ਚਿਣਵਾਤਾ ਸੀ।
ਤੇ ਇਹ ਮੈਂ ਤੁਹਾਨੂੰ ਮਾੜੀ ਝਲਕ ਦਿਖਾ ਦੇਣਾ ਇਹਦੀ, ਬਾਕੀ ਜਦੋਂ ਲੱਗੇਗੀ ਤਾਂ ਫਿਰ ਤੁਸੀਂ ਦੇਖਣਾ ਹੀ ਹੈ।
ਬੱਚੀ ਦੀ ਗੱਲ ਦੱਸਾਂ ਇਹਨੂੰ, ਇਹਨੇ ਟੱਟੀ ਨਹੀਂ ਸਵੇਰ ਦੀ ਕੀਤੀ, ਤਾਂ ਨਹੀਂ ਇਹਨੇ ਰੋਟੀ ਖਾਧੀ।
Shut up.
ਕਿਹਾ ਸੀ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਅੱਜ ਅਸੀਂ ਸਾਰੇ ਬੈਠੇ ਆ ਰਲ ਮਿਲ ਕੇ। ਤੇ ਗੱਲ ਏਦਾਂ ਵੀ ਕੰਮ ਅੱਜ ਵੀ ਬਹੁਤ ਜ਼ਿਆਦਾ ਨੇ। ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ ਵੀ ਬਹੁਤ ਸਾਰੇ ਕੰਮ ਆਪਣੇ ਪੈਂਡਿੰਗ ਵੀ ਰਹਿ ਗਏ ਨੇ ਤੇ ਹੌਲੀ ਹੌਲੀ ਆਪਾਂ ਕਰੀ ਜਾਂਦੇ ਆ, ਕਰਾਈ ਜਾਂਦੇ ਆ। ਠੀਕ ਹੈ ਜੀ। ਤੇ ਇੱਧਰ ਹੁਣ ਪਹਿਲਾਂ ਮੂਲੀਆਂ ਮਾਲੀਆਂ ਵਾਲੀਆਂ ਰੋਟੀਆਂ ਬਣਨ ਲੱਗੀਆਂ ਤੇ ਅੱਜ ਸਾਡੇ ਪ੍ਰਾਹੁਣੇ ਵੀ ਆਣੇ ਨੇ, ਗੈਸਟ, ਹੈਨਾ। ਤੇ ਮੈਂ ਜਦੋਂ ਵੀ ਵਲੌਗ ਬਣਾਉਣ ਲੱਗਾ ਨਾ, ਇਹਨਾਂ ਦਾ ਧਿਆਨ ਪਤਾ ਨਹੀਂ ਕਿੱਥੇ ਹੁੰਦਾ, ਫਿਰ ਮੁੜ ਕੇ ਅਗਲਿਆਂ ਦਾ ਵੀ, ਦੇਖਣ ਵਾਲਿਆਂ ਦਾ ਇੰਟਰਸਟ ਵੀ ਖਰਾਬ ਹੋ ਜਾਂਦਾ ਵੀ ਆ ਇਹਨਾਂ ਦਾ ਧਿਆਨ ਤੇ ਮੂੰਹ ਕਿਸੇ ਨੇ ਕਿੱਧਰ ਚੱਕਿਆ, ਕੋਈ ਕਿੱਧਰ ਚੱਕਿਆ।
ਨਹੀਂ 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 ਨਹੀਂ, ਉਹਨਾਂ ਨੇ ਹੈ ਨਾ ਮੂਲੀ, ਤੂੰ ਉੱਠ ਜਾ, ਤੁਰ ਜਾ ਮਾੜਾ ਜਿਹਾ,
ਮੂਲੀਆਂ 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 ਲਾਈ ਹੈ।
ਕੀ ਕਰਾਂ?
ਚਾਹ ਬਣਾ।
ਤੇ ਹੁਣ ਅੱਜ ਗੈਸਟ ਆਣੇ ਨੇ ਸਾਡੇ ਘਰ।
ਹਾਂ, ਗੈਸਟ ਕੌਣ ਨੇ ਦੱਸਾਂ?
ਤੇ ਯਾਰ ਉਹ ਬਾਅਦ ਚ ਦੱਸਾਂਗੇ, ਹੁਣ ਆਪੇ ਆ ਜਾਣਗੇ ਜਦੋਂ ਫਿਰ ਪਤਾ ਲੱਗ ਹੀ ਜਾਏਗਾ।
ਲੈ ਕਿਉਂ ਦੱਸਣੇ ਆ,
ਚੱਲ ਦੱਸ ਹੀ ਦੋ, ਆਪਾਂ ਵੀਡੀਓ ਥੋੜੀ ਬਣਾਉਣੀ ਹੁੰਦਾ।
ਮੈਂ ਮੈਂ ਮੈਂ
ਬਣਾ ਲਾਂਗੇ ਵੀਡੀਓ।
ਨਹੀਂ ਨਹੀਂ,
ਵੀ ਚਾਚੇ ਸਨੀ ਦੇ ਚਾਚੇ ਦੇ ਮੁੰਡੇ ਦਾ ਵਿਆਹ ਹੈ ਪਿੰਡ,
ਹਾਂ ਸਾਨੂੰ ਵਿਆਹ ਆ ਗਏ ਨੇ ਹੁਣ, ਵਿਆਹ ਤੇ ਵਿਆਹ ਚੜ ਗਏ ਨੇ ਬਸ। ਠੀਕ ਹੈ, ਸਾਡੇ ਆਪਣਾ ਵੀ ਵਿਆਹ ਆ ਗਿਆ ਮੁੰਡੇ ਦਾ ਤੇ ਉੱਪਰੋਂ ਦੀ ਫਿਰ ਤੁਹਾਨੂੰ ਪਤਾ ਵਿਆਹਾਂ ਤੇ, ਹਾਂ ਹੋਰ ਕੀ, ਤਾਂ ਕਰਕੇ ਉਹਨਾਂ ਨੇ ਅੱਜ ਜਾਣਾ ਸਾਨੂੰ ਕਹਿਣ ਵਾਸਤੇ।
ਸੰਨੀ ਦੇ ਚਾਚੇ ਦੇ ਮੁੰਡੇ ਦਾ ਵਿਆਹ ਹੈ ਪਿੰਡ, ਤੇ ਅਸੀਂ ਉੱਥੇ ਜਾਣਾ। ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ।
ਹਾਂਜੀ, ਤੇ ਇੱਧਰ
ਸਤਿ ਸ੍ਰੀ ਅਕਾਲ ਜੀ।
ਅਸੀਂ ਹੁਣ ਤਿਆਰ ਸ਼ਿਆਰ ਹੋ ਕੇ ਖੜੇ ਆ ਤੇ ਅਸੀਂ ਜਾਣਾ ਹੁਣ ਕੰਮਕਾਰ।
ਨੰਨੂ ਨੰਨੂ ਨੂੰ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਨੰਨੂ ਨੂੰ ਵੀ ਬੁਲਾ।
ਲੋ ਜੀ, ਸਾਰਾ ਸਭ ਲੋਕ ਵੇਖਣ ਵਾਲੇ ਭੈਣ ਭਰਾਵਾਂ ਨੂੰ, ਵੱਡਿਆਂ ਨੂੰ ਪੈਰੀ ਪੈਣਾ, ਬਰਾਬਰ ਦਿਆਂ ਨੂੰ ਸਤਿ ਸ੍ਰੀ ਅਕਾਲ, ਛੋਟਿਆਂ ਨੂੰ ਪਿਆਰ।
ਹਾਂਜੀ ਹਾਂਜੀ,
ਤੇ ਵਲੋਗ ਸਾਡੇ ਵੇਖਦੇ ਰਿਹਾ ਕਰੋ ਤੇ ਹੱਲਾਸ਼ੇਰੀ ਸ਼ਾਬਾਸ਼ ਦਿੰਦੇ ਰਿਹਾ ਕਰੋ,
ਵੈਰੀ ਗੁੱਡ ਵੈਰੀ ਗੁੱਡ।
ਬਹੁਤ ਵਧੀਆ।
ਇੱਧਰ ਦੇਖੋ ਸ਼ੈਤਾਨ ਸਾਡਾ, ਲੁਕਦੀ ਕਿਉਂ ਪਈ ਹੈ, ਲੁਕਦੀ ਕਿਉਂ ਪਈ ਹੈ, ਲੁਕਦੀ ਲੁਕਦੀ ਕਿਉਂ ਪਈ?
ਇਹ ਦਰਿਸ਼ਤਾਨ ਸਾਡਾ, ਇਹ ਸ਼ਾਨ ਸਾਡਾ ਵੇਖ ਲੈ ਫਿਰ।
ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ। ਇੱਧਰ ਚੀਜ਼ੀ ਨਹੀਂ ਲੈ ਕੇ ਦੇਣੀ ਫਿਰ ਉਹ ਭੱਜ ਗਈ, ਭੱਜ ਗਈ। ਇਹ ਬਹੁਤ ਸ਼ੈਤਾਨ ਹੈ ਸਾਡੀ ਟਿੰਟੋ ਜੀ। ਤੇ ਚਲੋ ਜੀ ਜਾਂਦੇ ਆ, ਪਹਿਲਾਂ ਕੰਮ ਕੁਮ ਕਰਦੇ ਆ, ਫਿਰ ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਹਾਂਜੀ, ਤੇ ਮੈਂ ਠੀਕ ਆ, ਤੁਸੀਂ ਦੱਸੋ? ਤੇ ਮੇਰੇ ਪਾਪਾ ਕੀ ਕਰਦੇ ਪਏ ਨੇ? ਕਿੱਥੇ ਨੇ ਮੇਰੇ ਪਾਪਾ? ਪਾਪਾ ਕਿੱਥੇ ਨੇ? ਇੱਧਰ ਸਾਫ ਸਫਾਈ ਹੋ ਗਈ ਸੀ ਤੇ ਮੇਰੇ ਪਾਪਾ ਪਤਾ ਨਹੀਂ ਕਿੱਥੇ ਚਲੇ ਗਏ।
ਓ ਅੱਛਾ, ਸਮਾਨ ਫੇਰ। ਤੇ ਇਹ ਮੇਰਾ ਬਾਸਕਟਬਾਲ ਹੈ, ਵੇਖ ਲਓ। ਤੇ ਇੱਧਰ ਇੱਧਰ ਅਸੀਂ ਤਿਆਰੀਆਂ ਕਰਦੇ ਪਏ ਆ ਚਾਚੇ ਦੇ ਵਿਆਹ ਦੀਆਂ। ਤੇ ਇੱਧਰ ਵੇਖੋ ਟੈਲਾਂ, ਇੱਥੋਂ ਦੀ ਤੁਹਾਨੂੰ ਦਿਖਾਉਣਾ। ਤੇ ਇੱਧਰ ਮੇਰੀ ਦਾਦੀ, ਤੁਹਾਨੂੰ ਪਤਾ ਹੀ ਸੀ ਬਈ ਮੇਰੀ ਦਾਦੀ ਮੂਲੀ ਛਿਲਦੀ ਪਈ ਹੈ। ਤੇ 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 ਇੱਧਰ ਮੈਂ ਆਪਣੀ ਖੇਡਾਂ ਸਟਾਰਟ ਕਰਤੀ, ਕੰਚੇ ਨਹੀਂ ਪਰ ਖੇਡਦਾ ਪਿਆ।
ਉੱਪਰ ਕਰ, ਸਿੱਧਾ ਕਰ, ਤੇਰਾ ਮੂੰਹ ਨਹੀਂ ਆਉਂਦਾ ਪਿਆ।
ਇੱਧਰ ਦਾਦੀ ਹੈ ਵੇਖਦੀ, ਵੈਸੇ ਇਹ ਨਹੀਂ ਅਸਲਾਂ ਵਾਲੇ ਕੰਮ ਵੇਖਦੀ ਪਈ, ਇਹ ਬਾਬਾ ਜੀ ਦਾ ਵੇਖਦੀ ਪਈ।
ਛੋਟੇ ਸਾਹਿਬਜ਼ਾਦੇ।
ਤੇ ਹਾਂਜੀ, ਤੇ ਉਹਨਾਂ ਤੁਹਾਨੂੰ ਪਤਾ ਹੀ ਹੈਗਾ, ਮੈਂ ਤੁਹਾਨੂੰ ਦੱਸਿਆ ਸੀ ਦੂਸਰੇ ਬਲੌਗ 'ਚ ਬਈ ਇਹਨਾਂ ਨੂੰ ਨੀਹਾਂ 'ਚ ਚਿਣਵਾਤਾ ਸੀ। ਤੇ ਇੱਧਰ ਛਿਲਦਿਆ ਗਿਆ।
ਸਹੀ ਨਹੀਂ, ਤੂੰ ਸਹੀ ਤਰ੍ਹਾਂ ਗੱਲ ਕਰ ਨਾ।
ਮੈਂ ਨਾ ਮੈਂ ਸਿਰ ਧੋਣੇ ਆ ਹਜੇ।
ਇਹ ਏਦਾਂ ਫੋਟੋ ਨੀ ਨਾ ਤੇਰੀ ਆ ਰਹੀ ਸਹੀ।
ਤੇ ਇੱਧਰ ਇੱਧਰ ਦਾਦੀ ਮੈਨੂੰ ਸਿਖਾਉਂਦੀ ਵੀ ਹੈ ਕਿੱਦਾਂ ਕਰਦੇ ਨੇ, ਪਰ ਮੈਨੂੰ ਆਉਂਦਾ ਹੈ।
ਹਾਂ, ਛੋਟੇ ਸਾਹਿਬ
ਤੇ ਮੇਰੇ ਪਾਪਾ ਤੇ ਗਏ ਨੇ ਬਾਜ਼ਾਰ, ਮੈਨੂੰ ਪਤਾ ਨਹੀਂ ਹੈਗਾ
ਸਮਾਨ।
ਸਮਾਨ ਲੈਣ। ਤੇ ਉਹ ਜਿਹੜਾ ਏਸੀ ਸੀ ਉਹ ਉਧਰ ਕਰਤਾ, ਤੇ ਤੁਹਾਨੂੰ ਪਤਾ ਹੀ ਹੈ, ਪਰ ਉਹ ਉੱਥੇ ਲੱਗਿਆ, ਪਰ ਮੈਂ ਤੁਹਾਨੂੰ ਦਿਖਾਣੇ ਹੈ। ਡੋਰ ਕਿੱਥੇ ਆ ਮੇਰੀ? ਓਏ, ਇਹਨੇ ਵਿੱਚ ਬੋਲਦਾ ਕੁੱਤੇ ਨੇ। ਦੇ ਦੇ ਦੇ। ਅੱਛਾ, ਦੇ।
ਹਾਂਜੀ, ਤੇ ਹੁਣ ਸਮਾਨ ਲੈ ਕੇ ਆਏ ਆ, ਤੇ ਸਮਾਨ ਕੀ ਆ ਉਹ ਮੈਂ ਤੁਹਾਨੂੰ ਦਿਖਾਨਾ ਵੀ ਆਪਾਂ ਜਿਹੜੀ ਨਵੀਂ ਟਾਇਲਟ ਸੀਟ ਆ ਉਹ ਲੈ ਕੇ ਆਏ ਆ। ਦੇਖੋ, ਜਦੋਂ ਲੱਗੇਗੀ ਫੇਰ ਦਿਖਾਵਾਂਗੇ। ਤੇ ਬਾਕੀ ਸਮਾਨ ਹਲੇ ਪਿੱਛੇ ਆ ਰਿਹਾ ਗੱਡੀ ਤੇ, ਠੀਕ ਹੈ ਨਾ ਚੁੰਨੂ? ਖਰਚਾ ਹੋ ਗਿਆ।
ਮੈਂ ਕੀ ਕਰਾਂ?
ਲਿਆ ਲੈ ਆ ਕੱਢ ਕੇ।
ਹਾਂ,
ਇਹ ਵੜੀ ਕਿੱਦਾਂ ਸੀ ਅੰਦਰ
ਲੱਤ ਚ।
ਦੱਸ? ਤੇ ਤੁਸੀਂ ਦੇਖ ਲਓ ਵੀ ਸੀਮੈਂਟਾਂ ਸੂਮੈਂਟਾਂ ਕਰਕੇ ਦੇਖੋ, ਕਚਰਾ ਦੇਖੋ, ਖਲਾਰਾ ਦੇਖੋ ਕਿੰਨਾ ਪੈ ਗਿਆ ਹੋਇਆ, ਬਹੁਤ ਬੁਰਾ ਹਾਲ ਹੈ। ਪੱਪੂ ਬਾਦਸ਼ਾਹ ਲੱਗਾ ਹੌਲੀ ਹੌਲੀ ਕੰਮ ਕਰਨ। ਤੇ ਠੰਡ ਅੱਜ ਬਹੁਤ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ। ਅੱਜ ਸਲਾਹ ਸੀਗੀ ਫਤਿਹਗੜ੍ਹ ਸਾਹਿਬ ਜਾਣ ਦੀ, ਪਰ ਹੁਣ ਫਿਰ ਪ੍ਰਾਹੁਣੇ ਆ ਰਹੇ ਨੇ ਸਾਡੇ ਘਰ, ਤੇ ਤਾਂ ਕਰਕੇ ਹੁਣ ਫਿਰ ਅਸੀਂ ਕੈਂਸਲ ਕਰਤਾ। ਚਲੋ ਅੱਜ ਐਤਕੀ ਭਾਗਾਂ 'ਚ ਨਹੀਂ ਸੀਗਾ, ਉੱਪਰੋਂ ਦੀ ਕੰਮ ਛੇੜਿਆ ਹੋਇਆ ਤਾਂ ਕਰਕੇ ਵੀ। ਤੇ ਪਿਛਲੀ ਸਾਲ ਅਸੀਂ ਪਿਛਲੇ ਸਾਲ ਵੀ ਨਹੀਂ ਗਏ, ਮਨੀ ਗਿਆ ਸੀ ਪਿਛਲੇ ਸਾਲ, ਇਸ ਕਰਕੇ ਕਿਉਂਕਿ ਅਸੀਂ ਗੁਜਰਾਤ ਸੀਗੇ ਇਹਨਾਂ ਦਿਨਾਂ ਦੇ ਵਿੱਚ, ਤੇ ਤਾਂ ਕਰਕੇ ਨਹੀਂ ਸੀ ਗਏ ਹੈਗੇ। ਤੇ ਚਲੋ ਕੋਈ ਗੱਲ ਨਹੀਂ, ਹੁਣ ਜਦੋਂ ਜਦੋਂ ਬਾਬੇ ਨੇ ਬੁਲਾਉਣਾ ਉਦੋਂ ਹੀ ਜਾ ਹੋਣਾ, ਉਸ ਤੋਂ ਪਹਿਲਾਂ ਨਹੀਂ ਜਾ ਸਕਦੇ। ਠੀਕ ਹੈ ਜੀ। ਤੇ ਫਿਲਹਾਲ ਮੂਲੀਆਂ ਮਨਪ੍ਰੀਤ ਨੇ ਨਾ ਕੱਟ ਕੇ ਰੱਖੀਆਂ ਹੋਈਆਂ, ਆਹ ਦੇਖੋ। ਤੇ ਰੋਟੀ ਨਹੀਂ ਮੈਨੂੰ ਪੁੱਛੀ ਹੈਗੀ ਹਲੇ ਤੱਕ, ਬਹੁਤ ਕੰਮ ਖਰਾਬ ਹੈ, ਰੋਟੀ ਨਹੀਂ ਪੁੱਛਦੇ ਇੱਕ ਤਾਂ, ਰੋਟੀ ਨਹੀਂ ਪੁੱਛਦੇ ਇੱਕ ਤਾਂ। ਬੰਦਾ ਕੰਮ ਕਰ ਕਰਕੇ ਥੱਕ ਜਾਂਦਾ, ਉੱਪਰੋਂ ਦੀ ਰੋਟੀ ਨਹੀਂ ਪੁੱਛਦੇ, ਬਹੁਤ ਗਲਤ ਗੱਲ ਹੈ।
ਮੈਨੂੰ ਵੀ ਨਾ ਆਉਂਦਾ। ਮੰਮਾ, ਮੈਂ
ਉੱਠੋ ਯਾਰ, ਰੋਟੀ ਰੋਟੀ ਬਣਾਓ ਯਾਰ।
ਸੰਨੀ, ਸੁਣ ਸੰਨੀ ਦੀ, ਨੰਨੂ ਦੀ ਗੱਲ ਸੁਣ।
ਉਹ ਅੱਛਾ ਅੱਛਾ, ਹਾਂ ਹਾਂ ਹਾਂ,
ਨੰਨੂ,
ਮੈਨੂੰ ਵੀ ਜਾਣ ਲਗਾਉਣਾ ਵਾਸਤੇ।
ਬੰਦ ਤੇ ਕਰੋ।
ਸਾਹਿਬਜ਼ਾਦਿਆਂ ਵਾਂਗੂ।
ਹਾਂਜੀ।
ਪੁੱਤ ਹਲੇ ਆਪਾਂ ਜੰਗ ਕਿਉਂ ਲੜਨੀ, ਹਲੇ ਤਾਂ ਲੋੜ ਹੀ ਨਹੀਂ ਨਾ ਹੈਗੀ।
ਨੀ ਨੀ ਨੀ,
ਜਦੋਂ ਲੋੜ ਹੋਏਗੀ ਤੇ ਫੇਰ ਲੜਾਂਗੇ, ਠੀਕ ਹੈ?
ਮੈਨੂੰ ਨਹੀਂ ਪਤਾ।
ਤੈਨੂੰ ਸਿਖਾਵਾਂਗੇ, ਗੱਤਕਾ ਸਿਖਾਵਾਂਗੇ ਤੈਨੂੰ, ਕਿਰਪਾਨ ਚਲਾਉਣੀ, ਡੋਂਗਾਂ ਚਲਾਉਣੀਆਂ, ਠੀਕ ਹੈ?
ਉਹ ਬੱਚਾ ਨਾ ਸੰਨੀ, ਓਏ ਉਹ ਛੋਟਾ ਜਿਹਾ ਬੱਚਾ ਹੈ ਨਾ,
ਸਿੱਖੇਗਾ, ਦਮਾਲਾ ਬੰਨੇਗਾ, ਚੱਲ ਠੀਕ ਹੈ ਫਿਰ, ਠੀਕ ਹੈ ਨਾ? ਪੱਕਾ ਸਿਖਾਵਾਂਗੇ ਤੈਨੂੰ ਸ਼ਸਤਰ ਵਿੱਦਿਆ, ਠੀਕ ਹੈ?
ਛੋਟਾ ਜਿਹਾ ਬੱਚਾ ਹੈ ਨਾ, ਆਟਾ ਗੁੰਨਣ।
ਹਾਂਜੀ, ਤੇ ਹੁਣ ਸਾਡੀ ਵੈਨਿਟੀ ਵੀ ਆ ਚੁੱਕੀ ਹੈ, ਆਹ ਦੇਖੋ। ਤੇ ਆਹ ਵਾਸ਼ ਬੇਸਿਨ ਇਹਦਾ ਵੈਨਿਟੀ ਦਾ, ਤੇ ਆਹ ਬਾਕੀ ਸਮਾਨ ਹੈ ਉਹਦਾ, ਟਾਇਲਟ ਸੀਟ ਦਾ ਸਾਰਾ ਸਮਾਨ। ਤੇ ਇਹ ਮੈਂ ਤੁਹਾਨੂੰ ਮਾੜੀ ਝਲਕ ਦਿਖਾ ਦਿੰਦਾ ਇਹਦੀ, ਬਾਕੀ ਜਦੋਂ ਲੱਗੇਗੀ ਤਾਂ ਫਿਰ ਤੁਸੀਂ ਦੇਖਣਾ ਹੀ ਹੈ, ਠੀਕ ਹੈ ਜੀ। ਤੇ ਆਹ ਦੇਖੋ, ਇੱਦਾਂ ਦੀ ਹੈ, ਆਹੀ ਪੈਟਰਨ ਹੈ ਬਾਹਰ ਵੀ, ਆਹੀ ਇੱਦਾਂ ਦੀ ਆਹੀ ਕਲਰ ਆ। ਦੇਖੋ, ਆਹ ਪੈਟਰਨ ਹੈ ਬਾਹਰ। ਤੇ ਇਹ ਜਦੋਂ ਲੱਗੇਗੀ ਤੇ ਫੇਰ ਤੁਸੀਂ ਦੇਖਿਓ, ਠੀਕ ਹੈ ਕਾਕੇ? ਓਕੇ ਪਟਾਕੇ।
ਆ ਕੀ ਹੈ?
ਆਏ ਹਾਏ ਆਏ ਹਾਏ ਮੇਰੇ ਸੋਹਣਾ।
ਆ ਕੀ ਹੈ?
ਮੇਰੇ ਚੈਨਲ ਦਾ, ਮੈਂ ਵੀ ਆਪਣਾ ਚੈਨਲ ਬਣਾਉਣਾ।
ਇਹ ਵੈਨਿਟੀ ਹੈ, ਵੈਨਿਟੀ, ਵਾਸ਼ ਬੇਸਿਨ ਹੈ, ਵਾਸ਼ ਬੇਸਿਨ,
ਪਾਪਾ, ਮੈਂ ਵੀ ਆਪਣੇ ਚੈਨਲ ਦਾ ਇੱਕ ਨਾਮ ਰੱਖਣਾ।
ਸੰਨੀ, ਆ ਖੋਲੀ ਆ ਵੀ ਸੋਹਣੀ ਲੱਗਦੀ ਆ, ਚਿੱਟੀ ਲਾ।
ਠੀਕ ਹੈ। ਨਵਾਂ ਬਣਾਉਣਾ ਚੈਨਲ? ਕੌਣ ਕਹਿੰਦਾ, ਕੌਣ ਕਹਿੰਦਾ ਨਹੀਂ ਸੋਹਣੀ ਲੱਗਦੀ? ਯਾਰ ਨਹੀਂ, ਮੈਨੂੰ ਨਹੀਂ ਚਿੱਟੀ ਪਸੰਦ, ਉੱਥੇ ਦਿਖਾਈਆਂ ਹੀ ਮੈਨੂੰ ਨਹੀਂ ਪਸੰਦ ਆਈ ਚਿੱਟੀ ਯਾਰ। ਉਹ ਮੈਲੀ ਮੈਲੀ ਜੀ, ਬਾਅਦ ਮੈਲੀ ਹੋ ਜਾਂਦੀ ਹੈ ਬਾਅਦ ਚ। ਸਹੀ ਗੱਲ ਦੱਸਾਂ ਤੁਹਾਨੂੰ, ਮੈਲੀ ਹੋ ਜਾਂਦੀ ਹੈ। ਸਫਾਈ ਕਿਹਨੇ ਕਰਨੀ ਫਿਰ ਮੁੜ ਕੇ? ਸਫਾਈ ਤਾਂ ਹੁੰਦੀ ਨਹੀਂ ਤੁਹਾਡੇ ਕੋਲੋਂ।
ਇਹ ਕਾਹਦੀ ਬਣੀ ਹੈ?
ਬਣੀ ਇਹ, ਬਣੀ ਹੈ ਇਹ, ਨਹੀਂ ਲੋਹੇ ਦੀ ਬਣੀ, ਲੱਕੜ ਦੀ ਬਣੀ ਹੁੰਦੀ, ਹੋਰ ਕਾਹਦੀ ਬਣੀ ਹੁੰਦੀ ਹੈ?
ਲੱਕੜ ਦੀ? ਨਹੀਂ, ਫੇਰ ਵੀ ਤੇ ਪੱਥਰ ਦੀ।
ਅਰੇ ਯਾਰ ਲੱਕੜ ਦੀ ਬਣੀ ਹੈ।
ਐਵੇਂ ਦੇ ਇੱਕ ਲੱਕੜ ਦਾ ਬੋਕਸ ਲਿਆ ਕੇ ਇੱਥੇ ਰੱਖ ਦੇਣੀ, ਉੱਤੇ ਉਹਦੇ ਪੱਥਰ ਲਿਆ ਕੇ ਰੱਖ ਦੇਣੇ।
ਹਾਂ, ਉਹ ਹੈਗੀ ਇੱਕ ਇੱਥੇ ਉਹ ਦੁਕਾਨ ਹੈਗੀ, ਉਹ ਮੈਂ ਦੇਖਦਾ ਉਹਦੇ ਕੋਲ ਲੈ ਕੇ ਆਨੇ ਆ।
ਹਾਂ, ਇੰਨਾ ਕੁ ਲਾਓ ਤੇ ਉਹਨੂੰ ਮੈਂ ਰੱਖਣਾ ਮੈਂ ਡੱਬੇ ਡੁੱਬੇ।
ਹਾਂ ਹਾਂ, ਮੈਂ ਦੇਖਿਆ ਇੱਕ, ਹਾਂ ਸਹੀ ਗੱਲ ਹੈ, ਮੈਂ ਦੇਖਿਆ ਇੱਕ, ਮੈਂ ਦੇਖਿਆ, ਮੈਂ ਕਿਹਾ ਇਹ ਕੰਮ ਆਏਗਾ ਆਪਣੇ ਰਸੋਈ ਦੇ ਵਿੱਚ, ਠੀਕ ਹੈ ਨਾ?
ਕਿੱਥੇ ਕਿੱਥੇ ਵੇਖਿਆ ਸੀ?
ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ।
ਕੀ ਚੀਜ਼ ਕੀ ਚੀਜ਼
ਦੇਖੋ ਵਲੌਗ ਬਣ ਰਿਹਾ।
ਤੇ ਹੁਣ ਤੁਸੀਂ ਮੇਰੇ ਵਲੌਗ ਦੇ ਸਾਹਮਣੇ
ਅੱਛਾ ਸੌਰੀ ਸੌਰੀ, ਮੈਂ ਤੇਰੇ ਵਲੌਗ 'ਚ ਨਹੀਂ ਆਉਂਦਾ। ਉਹ ਉੱਥੇ ਬਣਾ, ਵੈਨਿਟੀ ਦਾ ਬਣਾ ਨਾ ਵੀ ਆ ਨਵੀਂ ਆਈ ਹੈ, ਜਾ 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 ਬਣਾ ਕੇ ਆ।
ਤੁਹਾਨੂੰ ਸਾਰੀ ਵਿਖਾਈ ਦਿੰਦਾ ਥੋੜਾ ਬਹੁਤ।
ਦੇਖੋ,
ਇਹ ਤੇ ਬਣਾ ਤੇਰੇ ਅੰਕਲ ਦੀ।
ਹਾਂ ਦੇਖੋ ਬਣਾ ਰਹੀ ਹੈ। ਇੱਧਰ ਪੱਪੂ ਲੱਗਾ ਹੋਇਆ ਟਾਈਲਾਂ ਲਾਉਣ ਵਾਸਤੇ ਵਾਸ਼ਰੂਮ ਦੇ ਵਿੱਚ। ਬਸ ਟਾਈਲਾਂ ਲੱਗ ਗਈਆਂ ਤੇ ਫਿਰ ਆਪਾਂ ਦੂਜਾ ਸੈਨੀਟਰੀ ਦਾ ਕੰਮ ਕਰਵਾਉਣਾ, ਠੀਕ ਹੈ ਜੀ।
ਉਹ ਆਏ ਨੀ।
ਸ਼ੱਕ ਜ਼ਰਾ ਵੀ ਹੋਣ ਨਾ ਦਿੰਦੇ ਐਸਾ।
ਉਹ ਫੁੱਲ ਚੁੱਕ ਕੇ ਰੱਖ, ਫੁੱਲ ਚੁੱਕ ਕੇ ਰੱਖ।
ਹਾਂਜੀ, ਤੇ ਹੁਣ ਗੱਲ ਏਦਾਂ ਹੋ ਗਈ ਵੀ ਧੁੱਪ ਚੜ ਗਈ ਬਹੁਤ ਸੋਹਣੀ।
ਉਹ ਕਾਕੇ, ਉਹ ਦੋ ਫੁੱਟ ਚੁੱਕ ਕੇ ਉੱਥੇ ਰੱਖ ਉੱਥੇ।
ਓਏ ਉਹੀ ਰੱਖਣ ਲੱਗਾ,
ਵਲੌਗ ਬਣਾਉਣਾ ਨਾ ਪਹਿਲਾਂ, ਫੇਰ ਰੱਖਣਗੇ।
ਉਹ ਰੱਖ ਡੈਡੀ ਵੀ ਨੇ। ਤੇ ਗੱਲ ਏਦਾਂ ਵੀ ਧੁੱਪ ਬਹੁਤ ਸੋਹਣੀ ਚੜ ਚੁੱਕੀ ਏ, ਤੇ ਤਾਂ ਕਰਕੇ ਹੁਣ ਨਾ ਆਪਾਂ ਛੱਤ ਤੇ ਬੈਠੇ ਆ। ਤੇ ਹੁਣ ਮੈਂ ਸੋਚਦਾ ਵੀ ਇਧਰ ਤਾਰਾਂ ਤੂਰਾਂ ਪਾਈ ਨਾ, ਕੱਪੜੇ ਕੁਪੜੇ ਪਾਏ ਹੋਏ ਨੇ, ਤੇ ਤਾਂ ਕਰਕੇ ਹੁਣ ਆਪਾਂ ਜਿਹੜੇ ਬੂਟੇ ਨੇ ਉਹ ਆਪਾਂ ਉਧਰ ਰੱਖ ਦੇਣੇ ਤੇ ਉਹ ਪੂਰੀ ਲਾਈਨ ਚ ਲਾ ਦੇਣੇ ਨੇ, ਠੀਕ ਹੈ ਨਾ।
ਹਾਂ, ਧੁੱਪ ਪੈਂਦੀ ਹੈ ਨਾ।
ਤੇ ਬਾਕੀ ਇੱਕ ਪਾਪ ਹੋ ਗਿਆ ਬਹੁਤ ਤਗੜਾ, ਉਹ ਮਨਪ੍ਰੀਤ ਦੱਸ ਦਿੰਦੀ ਤੁਹਾਨੂੰ।
ਓਏ ਇੱਥੇ ਛਾਂ ਰਹਿੰਦੀ ਸੰਨੀ, ਉਧਰ ਰੱਖ।
ਤੁਹਾਨੂੰ ਇੱਕ ਡੈੱਡ ਬੋਡੀ ਵਿਖਾਣੀ ਹੈ ਬਹੁਤ ਤਗੜੇ ਬੰਦੇ ਦੀ।
ਡੈੱਡ ਬੋਡੀ ਦਿਖਾ ਯਾਰ। ਹੋਰ ਮੈਂ ਕਿਹਾ ਬੂਟੇ ਨਾ ਸਾਰੇ ਇੱਕ ਲਾਈਨ 'ਚ ਹੀ ਲਾ ਦਈਏ, ਹਨਾ।
ਉਹ ਯਾਰ ਤੇ ਕੂੜਾ ਚੁੱਕਿਆ ਉਹਦੇ ਨਾਲ ਸਾਰਾ।
ਉਹ ਖਰੀਦ ਕੇ ਲਿਆਇਆ ਸੋਨੂੰ ਚਾਚੂ। ਬੋਲੋ। ਆ ਸੰਨੀ, ਸੋਨੂੰ ਦੇ ਸਾਰੇ ਪਤੰਗਾਂ ਨੇ ਪਾੜਤੇ ਨੀ।
ਹਾਂਜੀ, ਤੇ ਇੱਧਰ ਦੇਖੋ,
ਨਾ ਫੜ ਪਰੀ।
ਇਹ ਵਿਚਾਰਾ ਨਾ ਪਿੰਜਰੇ 'ਚ ਹੋ ਗਿਆ ਕੈਦ, ਤੇ ਕੈਦ ਤੇ ਹੋ ਗਿਆ ਤੇ ਚੱਕ ਕੇ ਅਸੀਂ ਉੱਤੇ ਰੱਖਤਾ ਵੀ ਹਨਾ ਵੀ ਸਵੇਰੇ ਐਂ ਕਰਾਂਗੇ ਇਹਨੂੰ ਛੱਡ ਆਵਾਂਗੇ, ਪਰ ਅਸੀਂ ਭੁੱਲ ਗਏ। ਦੋ ਦਿਨ ਤੋਂ ਵਿਚਾਰਾ ਇੱਥੇ ਪਿਆ ਪਿਆ ਵਿੱਚੇ ਹੀ ਮਰ ਗਿਆ।
ਸਾਲਿਆ ਨੀ ਪੰਜਾਹ ਰੁਪਏ ਦੇ ਪਤੰਗ ਲਿਆ ਕੇ ਦਿੱਤੇ।
ਕੁਛ ਪਾਇਆ ਵੀ ਨਹੀਂ ਇਹਨੂੰ ਖਾਣ ਨੂੰ ਵਿਚਾਰੇ ਨੂੰ।
ਬੜਾ ਯਾਰ ਜ਼ੁਲਮ ਹੋ ਗਿਆ, ਇੰਨਾ ਮਨ ਖਰਾਬ ਹੋਇਆ ਨਾ,
ਸੋਨੂੰ ਨੂੰ ਵੀਹ ਰੁਪਏ ਦਿੱਤੇ।
ਹਾਏ ਹਾਏ।
ਪਚਾਸ ਰੁਪਏ ਲਿਆ ਪਤੰਗ।
ਤੇ
ਥਕਾਵਟ ਹੋ ਗਈ, ਬਹਿ ਜਾਓ ਬਹਿ ਜਾਓ।
ਥਕਾਵਟ ਬੂਟੇ ਸਵੇਰ ਦਾ ਤਾਂ ਭੱਜਿਆ ਫਿਰਦਾ, ਕਦੀ ਉਹ ਲਿਆ, ਕਦੀ ਟਾਇਲਟ ਸੀਟਾਂ ਲਿਆ, ਇਹ ਉਹ।
ਇੱਧਰ ਬਹਿ ਜਾਓ ਇੱਧਰ। ਪਾਣੀ ਪੂਣੀ ਤੇ ਨਹੀਂ ਪੀਣਾ? ਪਾਣੀ ਪੂਣੀ ਤੇ ਨਹੀਂ ਪੀਣਾ?
ਪਾਣੀ ਪੁੱਛਦੇ ਕਦੋਂ, ਨਾ ਰੋਟੀ ਪੁੱਛੋ ਨਾ ਪਾਣੀ।
ਚਾਹ ਰੋਟੀ।
ਛੁੱਟੀ ਵਾਲੇ ਦਿਨ ਨਾ ਰੋਟੀ ਪੁੱਛਦੀ ਨਾ ਪਾਣੀ। ਹੋਰ ਕੀ।
ਇਹਨਾਂ ਨੂੰ ਥਕਾਵਟ ਬਹੁਤ ਹੋ ਜਾਂਦੀ।
ਇਹ ਮਾਂ ਸੋਚਦੀ ਹੁੰਦੀ ਵੈਸੇ ਬੱਚਿਆਂ ਬਾਰੇ, ਪਰ ਮਾਂ ਵੀ ਨਹੀਂ ਮੇਰੀ ਸੋਚਦੀ ਹੈਗੀ। ਮਾਂ ਵੀ ਆਪਣੀ ਨੂੰਹ ਨਾਲ ਰਲ ਜਾਂਦੀ ਹੈ। ਹੋਰ ਇੱਕੋ ਜਿਹੀਆਂ ਹੀ ਨੇ ਇਹ।
ਮੈਂ ਕਦੋਂ ਨੂੰ ਸੋਚਿਆ, ਕਿਹਾ ਤੇ ਹੈ ਰੋਟੀ ਖਾ ਲੈ, ਰੋਟੀ ਖਾ। ਐਵੇਂ ਮੈਂ ਬਣਾਉਂਦੀ।
ਐਕਚੁਅਲੀ ਜੀ ਮੈਨੂੰ ਭੁੱਖ ਹੈ ਨਹੀਂ ਸੀ,
ਹਾਂ, ਤੇ ਫੇਰ ਬੋਲਦੇ ਤਾਂ ਪਏ ਆ ਨਾ।
ਬਕਵਾਸ ਨਾ ਮਰਿਆ ਕਰ।
ਮੈਂ ਨਾ ਮਟਰੀ ਖਾ ਲਈ ਸਵੇਰੇ ਉੱਠ ਕੇ ਕਾਫੀ ਸਾਰੀ।
ਬੱਚੀ ਦੀ ਗੱਲ ਦੱਸਾਂ ਇਹਨੂੰ, ਇਹਨੇ ਟੱਟੀ ਨਹੀਂ ਸਵੇਰ ਦੀ ਕੀਤੀ, ਤਾਂ ਨਹੀਂ ਇਹਨੇ ਰੋਟੀ ਖਾਧੀ।
ਤਾਂ ਹੀ ਫਿਰ।
Shut up.
ਕਿਹਾ ਸੀ ਤੇ ਇਹਦਾ ਜਲੂਸ ਕਰ ਲ- ਲਵਾ ਦੇ ਹੁਣ ਨਾਲ ਸਾਰੇ ਸੋਹਣੀਆਂ ਲੱਗਣਗੇ।
ਤੇ ਉਹ ਤੇ ਕਹਿੰਦਾ ਲਾ ਦਾਂਗਾ, ਪੈਸੇ ਲੈ ਲੈਣੇ ਉਹਨੇ।
ਚਲ ਆਪ ਹੀ ਲਾ ਲਾਂਗੇ।
ਐਵੇਂ ਲੈ ਲੇਗਾ ਪੈਸੇ, ਆਪੇ ਲਾ ਦੋ। ਸਹੀ ਗੱਲ ਹੈ, ਸੀਮਟ ਲਾ ਕੇ ਨਾਲ ਲਾ।
ਬਚੀਆਂ ਹੋਈਆਂ ਥੱਲੇ ਟਾਈਲਾਂ 'ਚ, ਕਹਿੰਦਾ ਲਾ ਦਾਂਗਾ।
ਆਪ ਉਹਦੇ ਲਿਆ ਕੇ ਆਪਾਂ ਲਾ ਲੈਨੇ ਆ।
ਕਹਿੰਦਾ ਫ੍ਰੀ ਚਲਾਣੀ ਆ ਤਾਂ ਲਾ ਦੇ, ਨਹੀਂ ਤੇ ਰਹਿਣ ਦੇ, ਕੋਈ
ਹੋਵੇ
ਤੂੰ ਕਿੱਥੇ ਚੱਲਿਆ?
ਗੱਲ।
ਉਹ ਚੱਲੀਏ ਧੁੱਪ ਚ ਥੱਲੇ ਠੰਡ ਚ।
ਹਾਂਜੀ, ਤੇ ਹੁਣ ਅਸੀਂ ਜਾਣਾ ਸੀਗਾ ਕਿਧਰੇ ਤੇ ਬਹੁਤ ਜ਼ਿਆਦਾ ਅਸੀਂ ਫਸ ਗਏ ਆ। ਗੱਲ ਇਹ ਹੋ ਗਈ ਵੀ ਪ੍ਰਾਹੁਣਿਆਂ ਨੇ ਆਉਣਾ ਸੀ ਤੇ ਉਹਨਾਂ ਨੇ ਸਾਨੂੰ ਲਾਰੇ 'ਚ ਫਸਾਇਆ ਪਿਆ, ਤੇ ਦੁਪਹਿਰ ਦੇ ਦੋ ਢਾਈ ਵੱਜ ਗਏ ਨੇ, ਅਸੀਂ ਕਿਤੇ ਜਾ ਵੀ ਨਹੀਂ ਸਕਦੇ ਤੇ ਹਨਾ ਕੁਛ ਕੰਮ ਕਰ ਵੀ ਨਹੀਂ ਸਕਦੇ, ਤੇ ਉਹ ਆਏ ਵੀ ਨਹੀਂ ਹੈਗੇ, ਤੇ ਬਹੁਤ ਜ਼ਿਆਦਾ ਕੰਮ ਖਰਾਬ ਹੈ।
ਭਾਵੇਂ ਉਹਨਾਂ ਨੇ ਵੀ ਰਾਤ ਨੂੰ ਆਣਾ ਹੋਵੇ।
ਉਹੀ ਮਨਪ੍ਰੀਤ ਵਿਚਾਰੇ ਨੂੰ ਹੁਣ ਲਿਆ ਕੇ ਦੇਣੇ ਸੀ ਕੱਪੜੇ ਕੁਪੜੇ, ਤੇ ਹੁਣ ਫਿਰ ਉਹ ਅਗਲੇ ਹਫਤੇ ਤੇ ਪੈ ਜਾਣਾ ਕੰਮ।
ਉਹਨਾਂ ਦੇ ਢਿੱਡ ਚ ਦਰਦ ਹੈ ਤੇ
ਤੇ ਇੱਧਰ ਪੇਟ 'ਚ ਦਰਦ, ਖਾ ਖਾ ਕੇ ਕੀ ਖਾਦਾ ਸੀ? ਚਾਕਲੇਟ, ਟਿੱਕੀ, ਪੇਸਟਰੀ, ਮੂੰਗਫਲੀ, ਸਾਰਾ ਕੁਝ ਖਾਦਾ ਨਾ। ਦੇਖੋ ਕਿੱਦਾਂ ਲੇਟੀ ਹੋਈ, ਦੇਖ ਦੇਖੋ ਕਿੱਦਾਂ ਲੇਟੀ, ਬਿੱਲਾ ਹੀ ਆ।
ਖਾਣ ਲੱਗੇ ਤੇ ਸੋਚਣਾ ਨਹੀਂ ਆਪਾਂ, ਠੀਕ ਹੈ? ਫਿਰ ਪੇਟ ਦਰਦ ਲੈ ਕੇ ਬਹਿ ਜਾਣਾ। ਨਹੀਂ ਤੇ ਸਰਦਾਰ ਜੀ, ਆਪਾਂ ਕੋਈ ਕੰਮ ਕੁਮ ਕਰ ਲਈਏ?
ਬੋਲਦੇ ਨੀ ਹੈਗੇ।
ਕੰਮ ਕਰਕੇ ਹੀ ਆਏ ਆ।
ਸ਼ੈਂਪੂ ਵਾਲਾ ਐਕਸਪੈਰੀਮੈਂਟ ਵੇਖ ਲਓ ਕਿੰਨਾ ਕਾਮਯਾਬ।
ਕੋਈ ਘਰ ਦੇ ਵੀ ਕੰਮ ਹੁੰਦੇ ਨੇ, ਇਕੱਲੇ ਬਾਹਰ ਦੇ ਥੋੜੀ ਹੁੰਦੇ ਨੇ।
ਘਰ ਦੇ ਵੀ ਕਰਕੇ ਗਏ ਆ, ਘਰ ਦੇ ਕਰਕੇ ਗਏ ਆ ਤੇ ਹੁਣ ਆਪਣੇ ਕਰਕੇ ਆਏ ਆ।
ਘਰ ਦਾ ਇੱਕ ਇੱਕ ਡੱਕਾ ਨਹੀਂ ਤੁਸੀਂ ਤੋੜਿਆ, ਡੱਕਾ ਤੋੜਿਆ ਹੋਵੇ ਕੋਈ ਹੈ ਮੰਮੀ?
ਲੈ ਲੈ ਲੈ, ਮਿਸਤਰੀ ਦੋ ਦਿਨ ਮੈਂ ਹੀ ਸਾਂਭੇ ਆ, ਤੁਸੀਂ
ਮੰਮੀ ਉਹ ਹਾਂ,
ਪਾਣੀ
ਘਰੇ ਥੋੜੀ।
ਬਸ ਇੱਕ ਪਾਣੀ ਦੀ ਬਾਲਟੀ ਅੱਧੀ ਲਿਆਵਣ ਪੈ ਗਈ ਤੇ ਐਵੇਂ ਬੋਲਦੇ।
ਹਾਂ, ਗੁੱਸਾ ਚੜ ਗਿਆ ਉਹਨੇ ਜੀ।
ਬੋਲ ਬੋਲ ਕੇ ਕੋਈ ਹਾਲ ਨਹੀਂ ਕਰਦਾ ਪਿਆ।
ਹੋਰ ਕਹਿੰਦਾ ਪਾਣੀ ਨਹੀਂ ਹੈਗਾ, ਪਾਣੀ ਨਹੀਂ ਹੈਗਾ।
ਤੇ ਪਾਣੀ ਹੈ ਨਹੀਂ ਹੁਣ, ਫਿਰ ਕੀ ਕਹੇਗਾ ਬੰਦਾ? ਹੈ ਹੀ ਨਹੀਂ, ਕਿੱਥੇ ਲਿਆ ਕੇ ਦੇਣੀ?
ਤੇ ਹੁਣ ਨਾ ਆਪਾਂ ਗਮਲੇ ਜਿਹੜੇ ਨੇ, ਆ ਦੇਖੋ ਇੱਧਰ ਰੱਖਤੇ ਨੇ ਹੁਣ ਸਾਰੇ। ਇੱਧਰ ਨਾ ਕੱਪੜੇ ਪਾਏ ਨਾ ਰੱਸੀਆਂ ਦੇ, ਤਾਂ ਕਰਕੇ ਹੁਣ ਇੱਥੇ ਲਾਤੇ ਨੇ ਆਪਾਂ ਬੂਟੇ ਸਾਰੇ। ਇਹ ਹਲੇ ਕੋਈ ਬੂਟੇ ਲਿਆਂਦਾ ਹੁਣ ਵਿਚਾਰ ਨਹੀਂ, ਕਿਉਂਕਿ ਕੰਮਕਾਰ ਚੱਲ ਰਿਹਾ ਨਾ ਘਰ ਦੇ ਵਿੱਚ, ਤਾਂ ਕਰਕੇ ਹੁਣ ਜਦ ਤੱਕ ਮੁੱਕਦਾ ਨਹੀਂ ਕੰਮ ਉਦ ਤੱਕ ਨਹੀਂ ਆਪਾਂ ਲੈ ਕੇ ਆਣੇ ਹੈਗੇ ਇੱਥੇ, ਕਿਉਂਕਿ ਹੁਣ ਇੱਥੇ ਵੀ ਸਾਰਾ ਇਲੈਕਟ੍ਰਿਕ ਇਲੈਕਟ੍ਰੀਸਿਟੀ ਦਾ ਕੰਮ ਹੋਣਾ, ਠੀਕ ਹੈ? ਉਸ ਤੋਂ ਬਾਅਦ ਕਲਰ ਦਾ ਕੰਮ ਹੋਣਾ, ਯਾਨੀ ਕਿ ਹੁਣ ਘੱਟੋ ਘੱਟ ਪੰਦਰਾਂ ਵੀਹ ਦਿਨ ਸਾਨੂੰ ਲੱਗ ਜਾਣੇ ਨੇ ਕੰਮ ਕੁੰਮ ਨਿਬੇੜਦੇ ਆ, ਤੇ ਤਾਂ ਕਰਕੇ ਫਿਰ ਆਪਾਂ ਫੇਰ ਹੀ ਬੂਟੇ ਲੈ ਕੇ ਆਵਾਂਗੇ, ਹਲੇ ਨਹੀਂ ਲੈ ਕੇ ਆਣੇ, ਠੀਕ ਹੈ ਨਾ ਮਨਪ੍ਰੀਤ?
ਗੋਭੀ ਕਿਲੋ ਕਰੀਏ? ਮਟਰ ਇੱਕ ਕਿਲੋ ਭਾਅ ਕੀ ਭਾਅ?
ਮੈਂ ਕਿਹਾ ਸਾਰਾ ਕੰਮ ਨਿਬੜ ਜਾਵੇ ਨਾ ਇੱਕ ਵਾਰੀ, ਫੇਰ ਬੂਟੇ ਲੈ ਕੇ ਆਵਾਂਗੇ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਨਹੀਂ ਆਹੋ,
ਤਾਂ ਹੀ ਤਾਂ ਮੈਂ ਤੁਹਾਨੂੰ ਦੱਸਿਆ ਨੀ ਵੀ ਨੀਚੇ ਗਮਲੇ ਵਾਲਾ ਭਾਈ ਆਇਆ।
ਹਾਂ ਸਹੀ ਗੱਲ ਹੈ।
ਚਾਲੀ ਦਾ ਅੱਧਾ ਕਿਲੋ।
ਤੇ ਚਲੋ ਕੋਈ ਗੱਲ ਨਹੀਂ, ਪਰ ਗਮਲੇ ਤੇ ਲੈ ਲੈਣੇ ਸੀ ਨਾ ਪਲਾਸਟਿਕ ਦੇ।
ਅੱਧਾ ਕਿਲੋ ਲੈ ਲੈ।
ਲੈ ਕੇ ਐਵੇਂ ਫਿਰ ਤੁਸੀਂ ਪਹਿਲਾਂ ਤਰ੍ਹਾਂ ਭੁੱਲ ਜਾਣਾ ਸੀ ਰੱਖ ਕੇ। ਉਹ ਮਸੀਂ ਲੱਭੇ ਸੀ।
ਨਹੀਂ ਨਹੀਂ ਕੋਈ ਚੱਕਰ ਨਹੀਂ, ਗਮਲੇ ਤੇ ਲੈ ਕੇ ਰੱਖ ਲਓ, ਫਿਰ ਪਤਾ ਨਹੀਂ ਆਵੇ ਨਾ ਆਵੇ ਮੁੜ ਕੇ।
ਹਾਂਜੀ।
ਲੈ ਆਉਂਦਾ ਰਹਿੰਦਾ ਉਹ ਤੇ ਸ਼ਨੀਵਾਰ ਐਤਵਾਰ ਆਉਂਦਾ।
ਲੈ ਕੇ ਰੱਖ ਲਾਂਗੇ ਨਾ, ਦੋ ਦੋ ਚਾਰ ਚਾਰ ਲਈ ਜਾਓ, ਦੋ ਦੋ, ਠੀਕ ਹੈ ਨਾ? ਇੱਧਰ ਕੌਣ ਹੈ? ਅੱਛਾ, ਕਾਕਾ ਬੜਿਆ ਹੀ ਅੰਦਰ।
ਅੱਜ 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 ਇੱਥੇ ਨਾ ਕਿਸੇ ਨੇ ਸੁਸਾਈਡ ਕਰ ਲਿਆ।
ਹੈਂ?
ਦੱਸਿਆ ਸੀ ਅਸੀਂ ਡੈੱਡ ਬੋਡੀ ਚੱਕ ਕੇ ਸਿੱਟੀ ਹੈ, ਸਿੱਟੀ ਕਿ ਨਹੀਂ? ਆ ਪਈ ਹੈ ਵਿਚਾਰੇ ਦੀ। ਇਹ ਆ ਤੇਰੀ ਵਜ੍ਹਾ ਨਾਲ ਕੀਤਾ ਸੁਸਾਈਡ, ਤੈਨੂੰ ਮੈਂ ਦੱਸਾਂ। ਤੂੰ ਚੱਕ ਕੇ ਸਿੱਟ ਕੇ ਨਹੀਂ ਆਇਆ, ਮੈਨੂੰ ਇਹਨਾਂ ਨੇ ਦੱਸਿਆ ਨਹੀਂ, ਮੈਨੂੰ ਇਹਨਾਂ ਨੇ ਦੱਸ ਦਿੰਦੇ ਨਾ, ਮੈਂ ਚੱਕ ਕੇ ਸਿੱਟ
ਮੇਰੀ ਵਜ੍ਹਾ ਨਾਲ ਕੀ ਕੀਤਾ? ਇਹ ਤਾਂ ਦੱਸ ਤੁਹਾਨੂੰ ਤਾਂ ਕੋਈ ਦੱਸਦੇ ਨੀ, ਪਤਾ ਨਹੀਂ ਡਰਦੇ ਨੇ ਕੀ ਗੱਲ ਹੈ, ਦੱਸਦੇ ਹੀ ਹੈ ਇਹਨਾਂ ਨੂੰ ਕੋਈ ਬੋਲ ਹੀ ਦੱਸਦੇ।
ਬਾਹਰ ਛੱਡ ਆਂਦਾ ਨਾ ਮੈਂ, ਵਿਚਾਰੇ ਨੂੰ ਬਚ ਜਾਂਦਾ ਉਹ।
ਨਹੀਂ, ਮੈਨੂੰ ਪਤਾ ਹੀ ਨਹੀਂ, ਚੇਤਾ ਹੀ ਨਹੀਂ ਮੈਨੂੰ ਮੈਨੂੰ ਚੇਤਾ ਹੀ ਨਹੀਂ।
ਦੋ ਦਿਨ ਹੋ ਗਏ ਵਿਚਾਰਾ ਉੱਪਰ ਹੀ ਪਿਆ ਰਹਿ ਗਿਆ ਠੰਡ 'ਚ,
ਸਾਰੀਆਂ ਗੱਲਾਂ ਤੁਹਾਨੂੰ ਜਾਂ ਤੇ ਸਵੇਰੇ ਚੇਤੇ ਆਉਂਦੀਆਂ ਨੇ ਜਾਂ ਰਾਤ ਨੂੰ ਬਾਰਾਂ ਵਜੇ ਚੇਤੇ ਆਉਂਦੀਆਂ ਨੇ।
ਮੈਨੂੰ ਚੇਤਾ ਹੀ ਨਹੀਂ ਮੈਂ ਚੂਹਾ ਉਹ ਆਇਆ ਹੈ ਬਈ।
ਚੂਹਾ ਫਸਿਆ।
ਰਾਤੀ ਅੱਠ ਨੌ ਵਜੇ ਘਰੇ ਆਓ ਤੇ ਇਹਨਾਂ ਦੀ ਸਬਜ਼ੀ ਲਿਆਣੀ ਹੁੰਦੀ ਹੈ ਤੇ ਕਦੀ ਕੁਛ ਲਿਆਣਾ ਹੁੰਦਾ ਹੈ, ਤੇ ਸਵੇਰੇ ਵੀ ਇਹਨਾਂ ਦਾ ਇਹੀ ਕੰਮ ਹੁੰਦਾ ਹੈ।
ਸਬਜ਼ੀ ਮੰਗਵਾਉਂਦੇ ਆ ਅਸੀਂ, ਤੁਸੀਂ ਤੇ ਕਹਿੰਦੇ ਰੋਟੀ ਨੀ ਬਣਾਉਂਦੇ।
ਤੂੰ ਕਿਹੜੇ ਦਿਨ ਸਬਜ਼ੀ ਲਿਆਉਣਾ?
ਵਾਹ, ਨਾ ਨਾ, ਇਹ ਤੇ ਕੋਈ ਲਿਆ ਕੇ ਦਿੱਤੇ ਨਹੀਂ ਕਦੀ ਆਪ ਤਾਂ ਤੁਸੀਂ ਜਾਂਦੇ ਨਹੀਂ ਗਲੀ 'ਚ ਨਿਕਲੇ ਕਦੀ ਸੜਕ ਤੇ।
ਹਾਂ,
ਆ ਮੂਲੀਆਂ ਕਿੰਨੇ ਲਿਆ ਕੇ ਦਿੱਤੀਆਂ ਨੇ?
ਅੱਜ ਮੂਲੀਆਂ ਤੂੰ ਖਾਣੀਆਂ ਰੋਟੀਆਂ ਖਾਣੀਆਂ ਸੀ ਨਾ, ਤਾਂ ਲਿਆਤੀਆਂ।
ਆਹੋ, ਅੱਜ ਮੂਲੀਆਂ ਲੈ ਉਧਰ ਉਹ ਅੱਜ ਇੱਕ ਕੰਬਲ ਪੱਗ ਤੈਅ ਕਰਕੇ ਵਿੱਚ ਰੱਖਤੀ ਤੇ ਕਿਵੇਂ ਬੋਲਦੇ ਪਏ ਸੀ।
ਤੇ ਕਰਨਾ ਹੀ ਪੈਂਦਾ ਕੰਮ ਸਾਰਾ।
ਜਨਾਨੀਆਂ ਕਹਿੰਦੇ ਕਿਸੇ ਕੰਮ ਨੂੰ ਨੀ ਹੁੰਦੀਆਂ,
ਅਸੀਂ ਉਦੋਂ ਝਾੜੂ
ਤੇ ਤੁਸੀਂ
ਬੰਦਾ ਹੀ ਕਰਦਾ।
ਲਾਇਆ ਸਾਰਾ, ਵਿਹੜਾ ਸਾਫ਼ ਕੀਤਾ ਸਾਰਾ ਹੈ।
ਕੰਮ ਕਰਦੇ ਨਹੀਂ, ਝਾੜੂ ਇਹੀ ਉਦੋਂ ਲਾਇਆ ਆਪ ਉੱਪਰ।
ਝਾੜੂ ਲਾਇਆ ਤੇ ਗਾਹ ਫਿਰ ਪੈ ਗਿਆ।
ਗਾਹ ਤਾਂ ਪੈਂਦਾ ਹੀ ਹੈ, ਝਾੜੂ ਲਾਣਾ ਕਹਿੰਦੇ ਬਾਰ-ਬਾਰ ਥੋੜੀ ਆਣਾ।
ਗਾਹ ਹੁਣ ਜੇ ਝਾੜੂ ਲਾਣੇ ਤੇ ਗਾਹ ਤੇ ਪੈਣਾ ਹੀ ਆ ਫਿਰ।
ਆਹੋ,
ਉਹਦੇ ਅਸੀਂ ਵੀ ਲਾਉਂਦੇ ਆ ਤੇ ਗਾਹ ਤੇ ਪੈਂਦਾ ਹੀ ਏ। ਪੈਂਦਾ ਪੈਣਾ ਹੀ ਪੈਣਾ ਹੈ, ਗਾਹ ਹੀ ਗਾਹ ਹੀ ਏ।
ਤੁਸੀਂ ਕਿੰਨਾ ਤੁਸੀਂ ਤੇ ਉਹਦੇ ਭੱਜ ਝਾੜੂ ਲਾਣ ਦੇ ਮਾਰੇ ਝਾੜੂ ਲਾਣ ਦੇ ਮਾਰੇ ਉਦੋਂ ਭੱਜ ਗਏ ਗੁਰਦੁਆਰੇ।
ਗਾਹ ਹੀ ਹੈ, ਗਾਹ ਹੀ ਹੈ ਕੀ
Shut up, shut up.
ਤੇ ਗਾਹ ਹੈ ਤੇ ਗਾਹ ਪੈਣਾ, ਤੇ ਸਫਾਈ ਕਰਨੀ ਹੈ, ਕਰਨੀ ਹੈ, ਫਿਰ ਕੀ ਹੈ, ਫਿਰ ਕੀ, ਤੁਸੀਂ ਘਰ ਰਹਿਣੀ ਹੈ ਤੇ ਫਿਰ ਕੀ ਹੈ, ਫਿਰ ਕੀ ਹੈ, ਘਰ ਰਹਿਣਾ ਗਾਹ ਤੇ ਪੈਣਾ ਹੀ ਹੈ, ਗਾਹ ਹੈ ਨਾ, ਫਿਰ ਪੈਣਾ ਹੀ ਹੈ, ਕੂੜਾ ਤਾਂ ਪੈਣਾ ਹੀ ਕੂੜਾ।
ਕਰੀਦੀ ਏ, ਕਰੀ ਦੀ ਏ, ਫੇਰ ਗਾਹ ਪੈ ਜਾਂਦਾ, ਗਾਹ ਪੈ
ਆਹੋ।
ਫਿਰ ਕੀ ਹੈ, ਫਿਰ ਕੀ ਹੈ?
ਫਿਰ ਕੀ ਹੈ, ਕੀ ਹੈ, ਕੀ ਹੈ? ਹਾਂ, ਕੀ ਹੈ, ਕੀ ਹੈ, ਬੜਾ ਮਸ਼ਹੂਰ ਹੈ।
ਇਹ ਸਭ ਤੋਂ ਜ਼ਿਆਦਾ ਗਾਹ ਵਾਲਾ ਬੰਦਾ ਤੇ ਇਹੀ ਹੈ।
ਇਹ ਸਾਡਾ ਹੈ ਕਾਕਾ ਸਭ ਤੋਂ ਵੱਧ, ਸਹੀ ਗੱਲ ਹੈ। ਥੱਲੇ ਪੋਚੇ ਲਾ ਕੇ ਗਈ ਅਗਲੀ ਤੇ ਉਹ ਦੇ ਲੈ ਫੇਰ ਇਹਨੇ ਗੰਦ ਪਾਤਾ ਥੱਲੇ।
ਉਹ ਮਿਸਤਰੀ ਉਹ ਜਿਹੜਾ ਉਹਦੇ ਨਾਲ ਆਇਆ ਨੀ ਦਰਵਾਜ਼ੇ ਵਾਲਾ, ਅੱਜ ਫੇਰ ਗੁੰਮ ਗਿਆ।
ਹਾਂ,
ਉਹਨੂੰ ਇਕੱਲੇ ਨੂੰ ਮੋਟਰਸਾਈਕਲ ਦੇ ਕੇ ਭੇਜ ਗਿਆ, ਪਤਾ ਨਹੀਂ ਕਿੱਧਰ ਗਿਆ।
ਆ ਤੇ ਆ ਗਿਆ ਥੱਲੇ ਹੁਣ, ਆ ਗਿਆ ਭਰਾਵਾ ਤੈਨੂੰ।
ਆ ਗਿਆ। ਉਹਦੇ ਕਿਸੇ ਹੋਰ ਦੀਆਂ ਟੱਲੀਆਂ ਵਜਾਉਂਦਾ, ਨਾਲੇ ਅਗਲੇ ਨੇ ਗਾਲਾਂ ਕੱਢੀਆਂ ਇਹਨੂੰ।
ਹੈਂ, ਹੋ
ਬੁੜੀ ਪੈ ਗਈ।
ਕਿਤੇ ਹੋਰ ਭੱਜ ਕੇ ਚੱਲ ਗਿਆ।
ਕਿਸੇ ਦੀ ਹੋਰ ਦੀ ਬੈਲ ਮਾਰਤੀ।
ਉਹੀ ਨਾ ਅੰਮਾ
ਅੰਮਾ ਆ ਗਿਆ।
ਆ ਗਿਆ ਥੱਲੇ।
ਅੰਮਾ ਦਾ ਲਾਡਲਾ।
ਘੰਟਾ ਘੁੰਮਦਾ ਰਿਹਾ, ਪਤਾ ਨਹੀਂ ਕਿੱਥੇ ਟੱਲੀਆਂ ਵਜਾ। ਕਹਿੰਦਾ ਮੈਂ ਨਾ ਦਸ ਪੰਦਰਾਂ ਮਿੰਟ ਆਪਕੇ ਘਰ ਕੀ ਬੈਲ ਵਜਾ, ਮੈਂ ਸਾਡੇ ਘਰ ਦੇ ਬੈਲ ਲੱਗੀ ਨਹੀਂ ਹੈਗੀ।
ਅੱਛਾ ਲੈ ਲੋ।
ਇਹ ਲੱਗਦਾ ਹੈ- ਮੈਨੂੰ ਤੇ ਲੱਗਦਾ ਇਹਦੀ ਬੈਲ ਵਜਾਈ ਹੋਣੀ ਹੈ।
ਨਾਲੇ ਸਾਡਾ ਦਰਵਾਜ਼ਾ ਤੇ ਗੇਟ ਆਫ ਇੰਡੀਆ ਤੇ ਖੁੱਲ੍ਹਾ ਹੀ ਰਹਿੰਦਾ ਸਾਰਾ ਦਿਨ।
ਹੁਣ ਹੁਣ ਪਤਾ ਕੀ ਹੋਇਆ ਮੰਮੀ? ਹੈ ਮੰਮੀ, ਹੁਣ ਆਇਆ ਤੇ ਲੋਕ ਹੀ ਨਾ ਲੱਗੇ, ਦਸ ਮਿੰਟ ਖੜਾ ਰਿਹਾ, ਲੋਕ ਲਾਈ ਗਿਆ ਲਾਈ ਗਿਆ। ਉਹ ਡੈਡੀ ਕਹਿੰਦਾ ਤੂੰ ਛੱਡ ਦੇ, ਜੇ ਨਹੀਂ ਲੱਗਦਾ ਇੱਥੇ ਕੋਈ ਨਹੀਂ ਲੈ ਕੇ ਜਾਂਦਾ ਹੈਗਾ।
ਹਾਂਜੀ ਡੈਡੀ।
ਥੱਲੇ ਲੋਕ ਹੀ ਲਾਈ ਗਿਆ, ਲੱਗੇ ਨਹੀਂ ਤਾਂ ਵੀ ਨੀ ਲੱਗਿਆ। ਫਿਰ ਡੈਡੀ ਨੇ ਅੰਦਰ ਲੈ ਕੇ
ਆ ਗਈ।
ਆ ਗਿਆ ਅੰਮਾ।
ਆਂਦਾ, ਇੰਨਾ ਯਾਰ ਝੁਰਲੂ ਹੈ, ਜਮਾ ਝੁਰਲੂ ਯਾਰ।
ਉਹ ਬੰਦਾ ਦੋ ਮਹੀਨੇ ਪਹਿਲਾਂ ਆਇਆ ਨਾ ਇੱਥੇ, ਤਾਂ ਕਰਕੇ ਉਹਦਾ ਦਿਲ ਨਹੀਂ ਲੱਗਦਾ ਪਿਆ।
ਨਵਾਂ ਹੀ ਆਇਆ ਵਿਚਾਰਾ।
ਸਹੀ ਗੱਲ ਹੈ।
ਘਰ ਘਰਦਿਆਂ ਦੀ ਕਹਿੰਦਾ ਯਾਦ ਆਉਂਦੀ।
ਠੰਡ ਚ ਕਿਵੇਂ ਕੰਮ ਕਰੇਗਾ?
ਮੈਂ ਦਿਖਾਨਾ, ਠੰਡ 'ਚ ਸਾਰੀ ਦੁਨੀਆ ਕੰਮ ਕਰਦੀ ਹੈ, ਉਹ ਉਹਨਾਂ
ਸਾਰੀ ਦੁਨੀਆ ਕੰਮ ਕਰਦੀ ਹੈ ਠੰਡ 'ਚ ਤਾਂ।
ਸਾਨੂੰ ਚਾਹ ਦਾ ਕੱਪ ਪਿਆ ਦੇ ਵਧੀਆ ਜਿਹਾ ਗਰਮ।
ਨੂੰ ਨਹੀਂ ਫਰਕ ਪੈਂਦਾ ਹੈਗਾ। ਚਾਹ ਦਾ ਕੱਪ ਬਣਾ ਦਿਓ, ਚਲੋ ਨਾਲ ਉਹਨੂੰ ਵੀ ਬਣਾ ਦਿਓ, ਉਹ ਵੀ ਮੰਗਦਾ ਪਿਆ,
ਤੇਰੇ ਕੋ ਯਾਦ ਕਰ ਰਹੇ ਆ।
ਉਹ ਕਿਹੜਾ ਰੇਗਿਸਤਾਨ ਤੋਂ ਆਇਆ?
ਪੱਪੂ ਵੀ ਮੰਗ आ गया है। ये देखो कारीगर आया है, ये अब करेगा काम दरवाजे का।
ਗੋਲੂ ਹੀ ਹੈ ਮੇਰਾ।
पहले कौन सा दरवाजा करना है?
नीचा वाला बोला।
ਪਹਿਲਾਂ ਪਹਿਲਾਂ ਕਿਹੜੇ ਘਰ ਦੇ ਟੱਲੀਆਂ ਵਜਾਉਂਦਾ ਪਿਆ ਸੀ?
नीचे वाला बोला।
लाइट है क्या?
ਹੈ ਉਹੀ।
नहीं।
यार कल तुम कहाँ गायब हो गए थे?
गए है वो बाल भेज दिया था।
नहीं नहीं, जब परसों
अच्छा, तुम फिर मेरे को झूठ क्यों बोला कि दस
नहीं तो
आए थे।
मिनट का काम है?
हम बोले दस मिनट में आएंगे।
तुम बोल रहे थे कि आज आज नहीं टाइम है, कल आएंगे, तो हम नहीं ना इंतजार करते।
नहीं, ये बोला जो है ना, ये जो है मेरे ठेकेदार,
मैं बोल रहा हूँ कोई बात नहीं, ठेकेदार ने जहाँ भेजना वहीं जाना पड़ेगा, पर बता तो देते ना, झूठ क्यों बोल रहे थे?
और वो बाबू बोला कि बेटे ये भी काम कर दे, इसीलिए हमको इंगेज हो गए हम।
<laughs> अच्छा चलो कोई बात नहीं, कर दो शुरू फिर।
ਚਲੋ ਫਿਰ ਕਰ ਦੋ।
हैं ਹੈਲੋ ਕਾਕਾ ਜੀ, ਤੁਸੀਂ ਵੀ ਕੋਈ ਕੰਮ ਕੁਮ ਕਰ ਲਓ, ਚਾਹ ਚੂ ਬਣਾ ਲਓ, ਚਾਹ ਚੂ ਬਣਾ ਲਓ ਸੋਹਣਿਓ।
ਲੇਕਿਨ ਪ੍ਰਭੂ ਦਾ ਨਾਮ। ਮੇਰੇ ਘਰ ਆਇਆ ਵੈਸੇ ਇੱਧਰ ਹੈ।
ਹਾਂਜੀ
ਉਹ ਵਾਲੀ ਟਾਇਲ ਪਈ ਜਿਹੜੀ ਉਹ ਕੱਟ ਕੇ ਲਵਾ ਲਾਂਗੇ ਥੱਲੇ।
ਪਤਾ ਹੈ ਮੈਨੂੰ, ਆਹੋ। ਹਾਂਜੀ ਸੋਨਿਓ, ਓ ਸੋਨਿਓ, ਕੰਮ ਕੁਮ ਕਰ ਲਓ ਕੋਈ, ਇੱਧਰ ਵੇਖੋ ਓਏ।
ਲਾਈਟ ਹੈ ਨਹੀਂ।
ਅੱਛਾ, ਖਿਲਾਰੇ ਵਾਲਾ ਕੰਮ।
ਹਾਂਜੀ,
ਹੈ ਗੋਲੂ ਤੂੰ।
ਅੱਛਾ, ਖਿਲਾਰੇ ਪਾਉਣ ਵਾਲਾ ਕੰਮ।
ਉਹ ਖਲਾਰਾ ਪਾਉਣ ਦੀ ਗੱਲ ਕਰ ਰਹੀ ਏ।
ਪਾਣ ਵਾਲਾ ਨਹੀਂ, ਖਾਲੇ ਖਲਾਰੇ ਸਾਂਭਣ ਵਾਲਾ ਕੰਮ।
ਨਹੀਂ ਨਹੀਂ, ਖਿਲਾਰੇ ਪਾਉਣ ਵਾਲਾ ਕੰਮ ਕਹਿੰਦੇ ਪਏ ਹੋ।
ਸ਼ੰਮਾ ਨਾ ਸ਼ੰਮਾ ਕਰ ਲਿਆ ਕਰੋ ਥੋੜੀਆਂ ਜਿਹੀਆਂ, ਸ਼ੰਮਾ ਆਣੀਆਂ ਚਾਹੀਦੀਆਂ।
आपके पास तमीज का नंबर है?
ਨਹੀਂ, ਕਿਉਂ?
ਇਹ ਦਰਵਾਜ਼ਾ ਲੈਂਦਾ ਹੈ ਤੇ ਬਣ ਗਿਆ ਦਰਵਾਜ਼ਾ, ਉਹਨੂੰ ਫੇਰ ਕੜਕੜੀ ਬੁਲਾਣਾ ਹੈ ਸੰਨੀ।
सारे लोग बोलते हैं तमीज से बात किया।
ਤਮੀਜ਼ ਸੇ ਬਾਤ ਕਰੋ।
ਇਹ ਬਾਥਰੂਮ ਦਾ ਦਰਵਾਜ਼ਾ ਕਿੱਥੇ?
ਥੱਲੇ ਪਿਆ ਹੈ।
ਇਹਦਾ ਵੀ ਇਹਦਾ ਤੇ ਅਜੇ ਲਿਆਵਣਾ ਹੈ।
ਇਹ ਤਾਂ ਲੈ ਕੇ ਆਣਾ।
ਤੇ ਫੇਰ ਉਹਨੂੰ ਕੀ ਉਹਦੇ ਕੋਲ ਕੰਮ ਵਿਚਾਰੇ ਕੋਲ ਕਰਾ।
ਚੱਲ ਮੈਂ ਪੁੱਛਦਾ।
ਦੇਖ ਨਾ ਦਰਵਾਜ਼ੇ ਉੱਤੇ
ਹਾਂਜੀ, ਤੇ ਹੁਣ ਪ੍ਰਾਹੁਣੇ ਆਏ ਸੀਗੇ ਤੇ ਉਹ ਚਲੇ ਗਏ ਨੇ, ਤੇ ਮੰਨੀ ਵੀ ਨਾਲ ਹੀ ਗਿਆ ਹੋਇਆ। ਥੋੜਾ ਜਿਹਾ ਹੋਰ ਵੀ ਘਰਾਂ 'ਚ ਜਾਣਾ ਸੀ ਨਾ, ਕਾਰਡ ਵੰਡਣ ਜਾਣਾ ਸੀ ਉਹਨਾਂ ਨੇ ਵਿਆਹ ਦੇ, ਤੇ ਤਾਂ ਕਰਕੇ। ਤੇ ਬਾਕੀ ਆਪਣਾ ਕੰਮ ਜਿਹੜਾ ਪੱਪੂ ਵਾਲਾ ਕੰਮ ਹੈ ਟੈਲਾਂ ਦਾ, ਉਹ ਹਲੇ ਤੁਹਾਨੂੰ ਮੈਂ ਦਿਖਾ ਦੇਣਾ ਕਿੱਥੇ ਤੱਕ ਪਹੁੰਚਿਆ। ਠੀਕ ਹੈ ਜੀ, ਹਾਂ ਦੇਖੋ ਹਲੇ ਆਹ ਲਾਈਆਂ ਹਲੇ, ਤੇ ਆਹ ਰਹਿੰਦਾ ਇੰਨਾ ਪਾਸਾ, ਉਹ ਪਰੇ ਰਹਿੰਦੀਆਂ ਸਾਰੀਆਂ। ਚਲੋ ਲੱਗ ਹੀ ਜਾਏਗਾ, ਕੋਈ ਗੱਲ ਨਹੀਂ, ਔਖਾ ਸੌਖਾ ਲਾ ਦੇਗਾ। ਹਲੇ ਟਾਈਮ ਪਿਆ ਹੋਇਆ, ਸਾਢੇ ਚਾਰ ਸਾਢੇ ਚਾਰ ਹੋਏ ਨੇ। ਤੇ ਬਾਕੀ ਮਨਪ੍ਰੀਤ ਨੂੰ ਕਹਿਣਾ ਵੀ ਮੈਨੂੰ ਹੁਣ ਭੁੱਖ ਲੱਗੀ ਹੈ, ਬਣਾ ਮੈਗੀ ਮਕਰੋਨੀ। ਮੈਗੀ ਮਕਰੋਨੀ ਖਾਈ ਦੀ ਹੈ ਜਦੋਂ ਭੁੱਖ ਲੱਗ ਜਾਂਦੀ, ਛੁੱਟੀ ਵਾਲੇ ਦਿਨ ਹੀ ਖਾਈ ਦੀ ਵੈਸੇ ਤਾਂ, ਅੱਗੇ ਪਿੱਛੇ ਨਹੀਂ ਖਾਂਦੇ। ਤੇ ਮਨਪ੍ਰੀਤ ਕਿੱਧਰ ਗਈ? Hello Missus Karanpal Singh, Missus Karanpal Singh.
ਮਾਨ ਬੋਲ।
ਓ ਯਾਰ ਭਰਾਵਾ, ਮੇਰੇ ਵਾਸਤੇ ਮੈਗੀ ਮਕਰੋਨੀ ਬਣਾ, ਭੁੱਖ ਲੱਗੀ।
ਪਹਿਲਾਂ ਕੱਪੜੇ ਆਣਗੇ, ਫੇਰ ਮੈਗੀ ਮਕਰੋਨੀ ਆਏਗੀ।
ਸਾਬਤ ਹੋ ਗਿਆ ਵੀ ਤੂੰ ਮੈਨੂੰ ਸਾਬਤ ਹੋ ਗਿਆ ਵੀ ਤੂੰ ਮੈਨੂੰ ਰੋਟੀ ਪਾਣੀ ਪੁੱਛਦੀ ਨਹੀਂ ਛੁੱਟੀ ਵਾਲੇ ਦਿਨ। ਜਲਦੀ ਕਰ
ਮੈਂ ਕਾਟਨ ਦੇ ਕੱਪੜੇ ਪਾ ਕੇ ਬੈਠੀ ਆਂ ਇੰਨੀ ਠੰਡ ਦੇ ਵਿੱਚ।
ਯਾਰ, ਪਲੀਜ਼ ਬਣਾ ਦੇ ਮੈਗੀ ਮਕਰੋਨੀ।
ਪਹਿਲਾਂ ਕੱਪੜੇ, ਫਿਰ ਮੈਗੀ।
ਕੱਪੜੇ ਮੈਂ ਲਿਆ ਦੇਣਾ, ਚੱਲ ਬਣਾ ਫਿਰ ਚੱਲੀਏ।
ਕਦੋਂ ਬਣੀ, ਕਦੋਂ ਤੁਸੀਂ ਖਾਧੀ, ਕਦੋਂ ਗਏ? ਰਾਤ ਹਨੇਰਾ ਪੈ ਜਾਣਾ ਜਾਨੂੰ।
ਦੋ ਮਿੰਟ, ਅੱਧਾ ਘੰਟਾ ਵੱਧ ਤੋਂ ਵੱਧ ਲੱਗਣਾ
ਫਿਰ ਅੱਧਾ ਘੰਟਾ ਪਹਿਲਾਂ ਆਪਾਂ ਕੱਪੜੇ ਲਿਆ ਕੇ ਫਿਰ ਤੁਸੀਂ ਖਾ ਲਿਓ।
ਯਾਰ, ਉੱਥੇ ਟਾਈਮ ਲੱਗ ਜਾਣਾ, ਫਿਰ ਰਾਤ ਦੀ ਟਾਈਮ ਹੋਣਾ ਰੋਟੀ ਦਾ। ਚੱਲ ਉੱਠ ਉੱਠ ਉੱਠ, ਚੱਲ ਚਲੋ ਬਣਾ ਦੇ ਫਟਾਫਟ।
ਚਲੋ। ਭਾਂਡੇ ਹਜੇ ਸਾਰੇ ਪਏ ਨੇ।
ਸੋ ਜਲਦੀ ਕਰਨਾ, ਟਾਈਮ ਨਾ ਵੇਸਟ ਕਰਨਾ ਪਲੀਜ਼। ਯਾਰ ਦੇਖੋ
ਮਾਇਆ ਮਾਇਆ,
ਕਿੰਨੇ ਸੋਹਣੇ ਲੱਗ ਰਹੇ ਨੇ, ਧੁੱਪ ਚੜੇਗੀ ਨਾ ਹੋਰ ਵੀ ਗੱਲਬਾਤ ਬਣੇਗੀ। ਹੁਣ ਗਿੱਲੇ ਹੋਏ ਪਏ ਸੀ ਨਾ ਬਾਰਿਸ਼ ਕਰਕੇ, ਹੈਨਾ, ਤੇ ਹੁਣ ਸੁੱਕਣਗੇ ਤਾਂ ਫੇਰ ਇਹਨਾਂ ਮੇਰੇ ਹਿਸਾਬ ਨਾਲ ਨਿਖਾਰ ਆਏ।
ਕੋਈ ਇਹਨਾਂ ਚ ਪਾਣੀ ਨਾ ਪਾਇਓ ਕਿੰਨਾ ਟਾਈਮ।
ਹਾਂ, ਪਾਣੀ ਨਹੀਂ ਪਾਣਾ, ਮੱਲੜ ਪਾਇਆ ਸੀ। ਆ ਦੇਖੋ ਸਾਰਿਆਂ ਦੇ ਵਿੱਚ ਨਾ ਮੱਲੜ ਪਾਇਆ ਹੋਇਆ ਹੁਣ ਆਪਾਂ, ਤੇ ਇਹਨਾਂ 'ਚ ਹੁਣ ਜਾਨ ਆ ਜਾਏਗੀ ਬਾਈ।
ਧਨੀਆ ਆਪਣਾ ਵੇਖੋ ਕਿੰਨਾ ਵਧੀਆ ਹੋ ਗਿਆ।
ਇਹ 'ਚ ਪਾਇਆ ਨਹੀਂ ਹੈਗਾ, ਇਹ 'ਚ ਨਹੀਂ ਡੈਡੀ ਨੇ ਪਾਇਆ ਮੱਲੜ।
ਕਿਵੇਂ ਡਿੱਗ ਗਿਆ ਧਨੀਆ ਗੁਲਾਬ ਦੇ ਫੁੱਲ
ਚਲੋ ਕੋਈ ਗੱਲ ਨਹੀਂ। ਹੈਂ,
ਗੁਲਾਬ ਦੇ ਫੁੱਲ ਚ ਕਿਵੇਂ ਧਨੀਆ ਡਿੱਗ ਗਿਆ ਵੇਖਿਓ, ਉਹ ਤੇ ਉੱਗ ਵੀ ਗਿਆ।
ਆਹੋ ਧਨੀਆ ਉੱਗ ਗਿਆ ਗੁਲਾਬ ਦੇ ਬੂਟੇ 'ਚ। ਆਹ ਦੇਖੋ।
ਇੱਧਰ ਆਓ।
ਉੱਤੇ ਤੇ ਜ਼ਿਆਦਾ ਮੁਸ਼ਕਿਲ।
ਹਾਂਜੀ, ਹੁਣ ਆਏ ਆ ਛੱਤ ਤੇ, ਤੇ ਆ ਲਿਆਂਦਾ ਸੀਗਾ ਜਿਹੜਾ ਸਮਾਨ ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀ ਪਿਛਲੇ ਵਲੌਗ 'ਚ, ਤੇ ਹੁਣ ਇਹਦੇ ਕੋਲ ਲਵਾਉਣ ਲੱਗੇ ਆ
ਤੁਹਾਨੂੰ ਪਹਿਲਾਂ ਵੀ ਦਿਖਾਇਆ।
ਡਰਿਲ ਹੈਗੀ ਤੇਰੇ ਪਾਸ? ਡਰਿਲ ਹੈ ਨਾ?
ਵਾਸ਼ਰੂਮ ਦੇ ਵਿੱਚ। ਠੀਕ ਹੈ ਜੀ, ਤੇ ਬੰਦਾ ਲੱਗਾ ਹੋਇਆ ਮਿਹਨਤ ਕਰਨ।
ਬੰਦਾ ਸਾਡਾ ਮਿਹਨਤੀ ਹੈ
ਆਹ ਦਰਵਾਜ਼ਾ ਡੈਡੀ ਸੈੱਟ ਕਰਾਉਣਾ ਆਹ ਵਾਲਾ, ਇਹੀ ਕਰ ਲੱਗਾ ਕਿ ਵੱਢੇਗਾ ਇਹਨੂੰ?
ਲੱਗਿਆ, ਉਹ ਵੀ ਲੱਗਾ, ਹੋਰ ਕਿਹੜਾ ਕਰਨਾ ਆਪੇ ਕਰੇਗਾ ਬੰਦਾ
ਮੈਂ ਇੱਕ ਇੱਕ ਕਰਕੇ ਚੀਜ਼ਾਂ ਦੇ ਰਹੀ ਹਾਂ।
ਅੱਛਾ, ਹੋਰ ਇਹ ਜ਼ਰੂਰੀ ਹੈ। ਮੈਂ ਕਿਹਾ ਇਹ ਪਹਿਲਾਂ ਆਹੀ ਰਹਿ ਗਿਆ ਬਾ, ਇਹ ਤੋਂ ਬਾਅਦ ਤਾਂ ਨਵਾਂ ਹੀ ਦਰਵਾਜ਼ਾ ਲੱਗਣਾ ਸੀ, ਉਹ ਤਾਂ ਕੱਲ ਪਰਸੋਂ ਲਾ ਜਾਏਗਾ, ਹੈਨਾ?
ਉਹ ਤਾਂ ਨਵਾਂ ਹੀ ਲੱਗਣਾ। ਇਹ ਆਪੇ ਲਿਆਏਗਾ ਲਵਾ ਕੇ ਲਿਆ ਕੇ।
ਆਹੋ,
ਕਿੱਲ ਵੀ ਚਾਹੀਦੇ ਨੇ।
ਹਾਂ।
ਬਾਬੂ ਨੋ, ਛੱਡ ਦੋ, ਛੱਡ ਦੋ ਯਾਰ, ਛੱਡ ਦੋ।
ਕਿਆ ਪਤਾ ਕਿਹੜੇ ਕਿਹੜੇ ਚਾਹੀਏ ਨੇ?
ਉਹ ਮੈਂ ਇੱਕ ਇੱਕ ਕਰਕੇ ਚੀਜ਼ਾਂ ਫੜਾ ਦੂੰਗਾ ਤੁਹਾਨੂੰ। ਕੀ
ਉਹ
ਕੀਲ ਕਿਤਨੇ ਚਾਹੀਏ?
ਹੈ,
ਯਾਰ ਤੂੰ ਰਹਿਣ ਦੇ, ਅਸੀਂ ਆਪੇ ਹੀ ਚੱਕ ਲੈਣੀਆਂ ਨੇ।
कीले मेरे
ਅਸੀਂ ਆਪੇ ਹੀ ਚੱਕ ਲੈਣੀਆਂ ਨੇ।
है मेरे पास किलो।
ਆਹੋ।
ਮੈਂ ਆਪੇ ਹੀ ਚੱਕ ਲੈਣੀਆਂ ਨੇ।
ਆਹੋ, ਤੁਸੀਂ ਕਾ
ਮੇਰੇ ਕੋਈ ਹੱਥ ਨਹੀਂ ਹੈ, ਮੈਂ ਤੇ ਚੱਕ ਲੈਣਾ।
ਓਏ ਤੂੰ ਨਾ ਯਾਰ, ਲੱਕ ਦੋ। ਕਹਿੰਦੀ ਮੇਰੇ ਕੋਈ ਹੱਥ ਨਹੀਂ ਹੈਗਾ, ਮੈਂ ਰੱਖ ਦਿੰਦਾ ਆਪੇ।
ਕਿਆ?
ਰੱਖਦੇ ਰੱਖਦੇ ਉਹ ਲਾਣੇ ਨੂੰ ਉੱਤੇ ਪੁੱਤ,
ਨਕਲਾਂ ਲਾਂਦੀ ਮੇਰੀਆਂ, ਕਹਿੰਦੀ ਮੈਂ ਆਪੇ ਚੱਕ ਦੇਣੀਆਂ ਨੇ।
ਲਾਣੇ ਲਾਣੇ ਇਹ ਕਿੰਨੇ
ਮੈਂ ਫਿਰ ਰੱਖ ਲੈਣੀਆਂ ਨੇ।
ਹਮਾਰਾ ਛਕੜਾ ਜਿਹਾ ਛਕੜਦੀਨ।
ਆ ਵਿੱਚ ਇਹ ਵਿੱਚ ਪਾ ਦੇ ਪੁੱਤਰ, ਇਹ ਉਹਦੇ ਨੇ, ਇਹ ਸਮਾਨ ਉਹਦਾ ਇਹ ਵਿੱਚ ਪਾ ਦੇ।
ਮਾੜਾ ਸ਼ਗੜਾ ਜਿਹਾ ਸ਼ਗੜਦੀ ਨੂੰ।
ਚੱਲ ਇਹ ਵਿੱਚ ਪਾ ਇਹਨੂੰ, ਇਹ ਪਾ ਵਿੱਚ ਸਮਾਨ ਇਹਦੇ।
ਉਹ ਉੱਥੇ ਲਾਣੇ ਉਹ ਲਵਾਉਣਾ ਹੁਣੇ, ਡਰਿਲ ਮਾਰ ਕੇ ਲਵਾ ਦੇਣਾ ਉਹਨੂੰ। ਫੁੱਲ ਬੂਟੇ ਹੋ ਗਏ ਨੇ ਵਧੀਆ ਨਾ।
ਬਾਬਾ ਦੀਪ ਸਿੰਘ ਜੀ।
ਹਾਂ, ਬਹੁਤ ਨਿਖਰ ਗਏ ਨੇ। ਗੱਲਬਾਤ ਇਹਦੀ ਬਹੁਤ ਧੁੱਪ ਧਾਪਾ ਲੱਗ ਗਈ ਨਾ ਇੱਕ ਦੋ, ਇਹ ਗੱਲਬਾਤ ਬਣ ਜਾਣੀ ਨਜ਼ਾਰੇ।
ਬਾਦਸ਼ਾਹ ਨਾਲੇ ਨਾਲੇ ਮੱਲੜ ਪਾਤਾ ਨਾ ਇਹਨੇ, ਇੱਕ ਵਾਰੀ ਗੋਡ ਦੇ ਇੱਕ ਵਾਰ,
ਹਾਂ, ਮੱਲੜ ਪਾਉਣ ਨਾਲ ਨਿਖਰੇ ਨੇ ਪੌਦੇ
ਨਾਲੇ ਇਹਨੂੰ ਗੋਡ ਦੇ ਇੱਕ ਵਾਰੀ, ਗੋਡ ਦੇ ਨਾ, ਸੁੱਕਦਾ ਨਾ ਫੇਰ ਗੋਡਿਓ।
ਹੈ। ਗੋੜ ਦੀ ਹੈ ਨਾ ਮਿੱਟੀ ਦੇ ਨਾਲ ਚੰਗੀ ਤਰ੍ਹਾਂ।
हाँ बोलो।
ਹਾਂ, ਸੁੱਕੇਗਾ ਫੇਰ ਹੀ ਕਰਾਂਗੇ।
ये एक एक करके सामान ले लो।
ਕਹਿੰਦੀ ਅੰਕਲ ਇੱਕ ਇੱਕ ਕਰਕੇ ਸਮਾਨ ਲੈ ਲਓ।
अम्मा के बच्चे के,
ਕਹਿੰਦੀ ਤੂੰ ਕੱਲ ਕਿਉਂ ਨਹੀਂ ਆਇਆ? ਠੀਕ ਹੈ ਬੇਟਾ, ਕੱਲ ਕਿਉਂ ਨਹੀਂ ਆਇਆ?
ਅੱਛਾ,
अम्मा का बच्चा के, अम्मा का
ये भी लेता है।
हाँ,
बच्चा कहीं का,
क्या बोलती है?
ਜੈ ਪੁੱਤ ਉਹ ਜੈਕਟ ਫੜਾ, ਚੁੱਕ ਗਈ ਹੈ, ਮੈਂ ਠੰਡ ਲੱਗਣਾ।
अम्मा का बच्चा।
ਕਹਿੰਦੀ ਅੰਮਾ ਕਾ ਬੱਚਾ।
अरे अम्मा का बच्चा ही और क्या है।
ਢਿੱਡ ਜੀ
अम्मा ही बोलता है और क्या बोलता है?
हाँ अम्मा बोलता है, ठीक बोलता है।
ऐसा अम्मा लाइट भी बा,
ਕਿੰਨਾ ਬੋਲਦੀ।
हाँ अरे
ए, देखो कैसे नकल उतार दी तुम्हारी। अम्मा कैसे ਕਿੱਦਾਂ ਇਹਨੂੰ ਉਹ ਦੇਖ ਨਕਲ ਉਤਾਰ ਰਹੀ ਉਹਦੀ। ਨਹੀਂ, ਬੋਲਦਾ ਕਿੱਦਾਂ, ਬੋਲਦਾ ਕਿੱਦਾਂ,
अम्मा लाइट चलेगी बा,
ਇਹ ਉਹ ਚਲੋ ਲਾਣੇ
ਕਿੱਦਾਂ ਕਿੱਦਾਂ ਦੁਬਾਰਾ ਇੱਧਰ ਵੇਖ ਕੇ,
अम्मा लाइट चलेगी बा,
ਲਾਣੇ ਤੇ ਲੋੜ
अच्छा उतारता है।
ਨਕਲ ਤਾਰ ਦੀ ਦੇਖ
ਕੈਮਰੇ 'ਚ ਦੇਖ ਕੇ।
अम्मा लाइट चलेगी बा।
ਐਸੀ
ਦੇਖਿਓ,
ਠੀਕ ਆ।
ਬਹੁਤ ਖਰਾਬ ਬੱਚਾ ਹੈ ਇਹ।
ਜਾ ਜੈਕਟ ਲੈ ਕੇ ਮੈਂ ਉਹ ਠੰਡ ਲੱਗਦੀ ਪਈ ਹੁਣ। ਜਾ ਜੈਕਟ ਲਿਆ। ਜੀਓ ਟੈਲੀਕਾਮ,
ਉਹ ਸਾਰੇ ਕੰਮ ਮੈਂ ਤਾਂ ਹੀ ਕਰਵਾਉਣੇ, ਮੇਰੀ ਕੋਈ ਗੱਲ ਨਹੀਂ ਸੁਣਦਾ,
ਕਹਿੰਦੀ ਮੇਰੇ ਤੋਂ ਸਾਰੇ ਕੰਮ ਕਰਾਉਂਦੇ ਨੇ, ਦੇਖਿਓ ਗੰਦਾ।
ਜੀਓ ਜੀਓ ਵਾਲਿਆਂ ਦਾ ਫੋਨ ਆ ਰਿਹਾ ਹੈ ਬਾਈ,
ਮੇਰੀ ਕੋਈ ਗੱਲ ਨਹੀਂ ਸੁਣਦਾ।
ਹਾਂ।
ਜੀਓ।